ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਕਸਬਾ ਫਤਿਹਗੜ੍ਹ ਦੇ 메ਨ ਬਾਜ਼ਾਰ ਵਿਚਲੀ ਇੱਕ ਦੁਕਾਨ ਅਤੇ ਘਰ ਤੇ ਰਾਤ ਨੂੰ ਗੋਲੀਆਂ ਚੱਲੀਆਂ ਜਿਸ ਕਾਰਨ ਕਸਬਾ ਵਾਸੀਆਂ ਵਿੱਚ ਭਾਰੀ ਰੋਸ ਦੀ ਲਹਿਰ ਹੈ ਜਿਸ ਦੇ ਚਲਦਿਆਂ ਕਸਬਾ ਵਾਸੀਆਂ ਤੇ ਦੁਕਾਨਦਾਰਾਂ ਨੇ ਇਸ ਦੇ ਰੋਸ ਵਜੋਂ 메ਨ ਬਾਜ਼ਾਰ ਵਿੱਚ ਧਰਨਾ ਦੇ ਕੇ ਪੰਜਾਬ ਸਰਕਾਰ ਖਿਲਾਫ ਰੋਸ ਜ਼ਾਹਰ ਕਰਦਿਆਂ ਨਾਰੇਬਾਜ਼ੀ ਕੀਤੀ ਹੈ ਤੇ ਪੰਜਾਬ ਦੀ ਨਿੱਗਰ ਚੁੱਕੀ ਕਾਨੂੰਨ ਵਿਵਸਥਾ ਖਿਲਾਫ ਰੋਸ ਜ਼ਾਹਰ ਕੀਤਾ ਇਸ ਮੌਕੇ ਪੀੜਤਾ ਨੇ ਕੀ ਕਿਹਾ ਦੇਖੋ ਇਹ ਵੀਡੀਓ ਫਦਰ ਟਾਈਮ ਇਸ ਚੈਨਲ ਲਈ ਅਜੇ 바ਵਾ ਤੇ ਛੀਤਲ 바ਵਾ ਦੀ ਰਿਪੋਰਟ ਜੰਦਾਬਾ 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 ਜ ਕੀ ਗੱਲ ਬਾਤ ਹੋਈ ਜਿਹੜੀ ਧਰਨਾ ਲਾਇਆ ਅੱਜ ਰਾਤ ਨੂੰ ਮੀਂਹ ਦੀ ਆਪਣੇ ਗੋਲੀਆਂ ਚਲੀਆਂ ਵਾ ਪਹਿਲਾਂ ਚੱਕ ਵਾਲਿਆਂ ਤੇ ਚਲੀਆਂ ਗੋਲੀਆਂ ਜੀ ਤੇ ਬਾਅਦ ਵਿੱਚ ਆਪਣੇ ਘਰ ਦੇ ਪੂਰੇ ਕਿ ਮਾਰ ਗਏ ਕਿੰਨੀਆਂ ਗੋਲੀਆਂ ਚਲਿਆ 6 ਰਾਉਂਡ ਫਾਇਰ ਹੋਇਆ ਤੇ ਕੋਈ ਰੰਜਿਸ਼ਕ ਤੁਹਾਡੀ ਪ੍ਰਾਣੀਆਂ ਕੀ ਕੋਈ ਕਿਸੇ ਤਰ੍ਹਾਂ ਦੀ ਰੰਜਿਸ਼ ਨਹੀਂ ਆਪਣੀ ਨਾਗੇ ਨਾਲ ਕੋਈ ਬੈਗ ਹੋਇਆ ਕੋਈ ਫਰੋਤੀ ਦੀ ਕਾਲ ਆਈ ਹੋਵੇ ਨਾ ਕੋਈ ਕਾਲ ਜਿਹੜਾ ਅੱਜ ਧਰਨਾ ਲਾਇਆ ਕਦੇ ਵਾਸਤੇ ਲਾਇਆ ਧਰਨਾ ਇਸੇ ਕਰਕੇ ਲਾਇਆ ਜੀ ਵੀ ਕੋਈ ਵੀ ਆਮ ਦੁਕਾਨਦਾਰ ਆ ਇੱਥੇ ਦੁਕਾਨਾਂ ਦੇ ਕੋਈ ਸੇਫ ਨਹੀਂ ਹੈ ਜੀ ਜਿਹੜਾ ਮਰਜੀ ਗੋਲੀਆਂ ਚਲਾ ਕੇ ਚਲੇ ਜਾਂਦਾ ਜੀ ਕੀ ਮੰਨ ਕਰਦੇ ਆ ਜੀ ਆਪਾਂ ਮੰਨ ਕਰਦੇ ਆ ਵੀ ਆ ਇਹ ਚੀਜ਼ਾਂ ਬਸ ਨਹੀਂ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਕੀ ਬਿਸ਼ਵਾਸ ਦਵਾਇਆ ਉਹਨਾਂ ਨੇ ਅਜੇ ਕੋਈ ਵਿਸ਼ਵਾਸ ਨਹੀਂ ਜੀ ਅਜੇ ਯੂਨੀਅਨ ਸਾਰੀ ਯੂਨੀਅਨ ਇਕੱਠੀ ਹੋਈ ਆ ਤੇ ਯੂਨੀਅਨ ਨੇ ਹੀ ਫੈਸਲਾ ਕਰਨਾ ਯੂਨੀਅਨ ਨੇ ਹੀ ਇਥਾਰਾ ਕੋਈ ਕੀਤਾ ਹੋਇਆ ਇਹ ਬੰਦ ਕਰਦਾ ਜਿਹੜੀ ਕਾਲ ਆ ਯੂਨੀਅਨ ਨੇ ਦਿੱਤੀ ਆ ਸਾਰੇ ਦੁਕਾਨਦਾਰ ਇਕੱਠੇ ਹੋਏ ਆ ਤੁਹਾਡੇ ਕੋਲੇ ਚੌਕੀਦਾਰ ਆ ਗਏ ਪਹਿਲਾਂ ਦਿੰਦੇ ਉਹਨਾਂ ਨੂੰ ਦੱਸਿਆ ਤਾਂ ਹਾਂ ਉਹ ਮੌਕੇ ਤੇ ਮੌਜੂਦ ਸੀ ਕੱਚੇ ਸਮੇਂ ਦੀ ਹੀ ਤੇ ਆ ਜੀ ਕਿੰਨਾ ਵੇਲੇ ਗੋਲੀ ਚਲਾਈ ਕਿੰਨੇ ਜੀ ਆਦਮੀ ਸੀ ਹਾਂਜੀ ਜਿੰਨਾ ਵੇਲੇ ਦੋ ਜਣੇ ਇਹੀ ਕੇ ਆਪਣੇ ਕੈਮਰੇ ਦੀ ਹੁੰਦੀ ਆਂ 24 ਘੰਟੇ ਚੌਂਦੀ ਆਂ ਹੋਰ ਹੋਣਦੇ ਕਹਿ ਨਹੀਂ ਸਕਦੇ ਹਾਂ ਜੀ ਸੀਸੀਟੀਵੀ ਵਿੱਚ ਆਉਂਦੀਆਂ ਫੋਟੋ ਉਹਨਾਂ ਦੀਆਂ ਨਹੀਂ ਮੂੰਹ ਬੰਨੇ ਆ ਜੀ ਕੋਈ ਪਤਾ ਨਹੀਂ ਪਉਂਦਾ ਮੇਰਾ ਨਾਮ ਨਦੀਪ ਸਿੰਘ ਆ ਕਿਹੜਾ ਪਿੰਡ ਫੇ ਪਿੰਡ ਫਤਿਆਬਾਦ ਤਰਨਤਾਰਨ ਡਿਸਟ੍ਰਿਕਟ ਕੀ ਗੱਲਬਾਤ ਹੋਈ ਸਾਡਾ ਇਥੇ ਸ਼ੋਰ ਮੇਗਾ ਵਾ ਬੱਸ ਸਟੈਂਡ ਤੇ ਗੋਲੀ ਟੀਂਹ ਫੇਰਦਾ ਫੇ ਰਾਤੀ ਅਣਪਛਾਤੇ ਦੋ ਲੋਗ ਆਏ ਆ ਤੇ ਗੋਲੀਆਂ ਮਾਰ ਦਿੱਤੀ ਚਾਹ ਤੇਰੀਆਂ ਆਰ ਪਰ ਹੋ ਗਈਆਂ ਦੁਕਾਨ ਦੇ ਬਿਲਕੁਲ ਅੰਦਰ ਕੱਟ ਚੁੱਕੀਆਂ ਤੇ ਕੋਈ ਕੋਈ ਰੰਜਿਸ਼ੀ ਤੁਹਾਡੀ ਕਹਿਣਾ ਨੇ ਰਣਜੀਤ ਕਿਹਨਾਂ ਕੋਈ ਪਿੰਡ ਜੀ ਕਿਸੇ ਨੂੰ ਪੁੱਛ ਲੋ ਸਾਡਾ ਨਾਂ ਆਗਾ ਜਦੋਂ ਪਰਮਾਤਮਾ ਦੀ ਕਿਰਪਾ ਤੇ ਕੋਈ ਫਰੋਤੀ ਦੀ ਕਾਲ ਵੀ ਆਈ ਤੁਹਾਨੂੰ ਕੋਈ ਨਾ ਫਰੋਤੀ ਦੀ ਕਾਲ ਮੇਰੇ ਬ੍ਰਦਰ ਨੂੰ ਆਈ ਸੀਗੀ ਅਜ ਤੋਂ ਸਾਲ ਕਰ ਕਰ ਬੀਤ ਗਿਆ ਕਾਫੀ ਵਾਰੀ ਕਾਲ ਆਈ ਸੀਗੀ ਪਰ ਉਸ ਤੋਂ ਬਾਅਦ ਹੁਣ ਕਾਫੀ ਟਾਈਮੋਂ ਦਾ ਨਹੀਂ ਕਾਲ ਆਈ ਤੇ ਜਿਹੜਾ ਤੁਹਾਡੇ ਵੱਲੋਂ ਧਰਨਾ ਲਾਇਆ ਕਦ ਵਾਸਤੇ ਲਾਇਗਾ ਧਰਨਾ ਜੀ ਅੱਜ ਸਵੇਰੇ ਪੁਲਸ ਵਾਲੇ ਕੋ ਗਏ ਆ 20 25 ਮਿੰਟ ਅਸੀਂ ਬੈਠੇ ਰਹੇ ਆ ਪੇੜ ਦੇ ਮੋਹਤਵਾਰ ਬੰਦੇ ਗਏ ਆ ਕਿ ਇਹਨੇ ਪੁੱਛਿਆ ਨਹੀਂ ਸਾਨੂੰ ਕਿੱਧਰ ਆਏ ਜੇ ਕੀ ਕਰਨ ਆਏ ਜੇ ਵੀਡੀਓ ਤੱਕ ਅਸੀਂ ਦਿਖਾਤੀ ਕਿ ਗੋਲੀਆਂ ਸਾਡੀ ਦੁਕਾਨ ਦੇ ਜਾਂ ਚੱਲੀਆਂ ਫਿਰ ਵੀ ਉਹਨਾਂ ਨੇ ਸਾਨੂੰ ਪੁੱਛਿਆ ਨਹੀਂ ਐ ਤੇ ਉਹ ਆਪਣਾ ਹੀ ਕੰਮ ਕਰੀਤੇ ਫਿਰ ਅਸੀਂ ਸਾਰਿਆਂ ਨੇ ਮਿਲ ਕੇ ਬਿਆਰ ਵਾਲੇ ਤਰਨਾਲੋਂ ਇੱਥੇ ਆਏ ਇੱਕ ਪੰਜਾਬ ਸਰਕਾਰ ਸਾਡੀ ਸੁਨੇ ਤੇ ਇੱਥੇ ਕਾਰਵਾਈ ਹੋਵੇ ਅਸੀਂ ਕੰਮ ਕਰ ਸਕੀਏ ਆਰਾਮ ਨਾਲ ਚੈਨ ਨਾਲ ਤੁਹਾਡੇ ਕੋਲ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਹਨਾਂ ਵੱਲੋਂ ਕੀ ਵਿਸ਼ਵਾਦ ਆਇਆ ਹੈ ਹੁਣ ਹਜੇ ਤੱਕ ਤੇ ਵੇਖੋ ਜੀ ਕੁਝ ਖਾਸ ਨਹੀਂ ਕਾਰਵਾਈ ਹੋਈ ਕਿਉਂਕਿ ਆਏ ਆ ਜਰੂਰ ਆ ਸਾਨੂੰ ਪੁੱਛਿਆ ਕਹਿੰਦੇ ਰਾਤੀ ਅਸੀਂ ਆਈ ਸੀ ਤੁਸੀਂ ਸੁੱਤੇ ਸੀ ਜਦੋਂ ਚੱਲੋਗੇ ਪਰ ਅਜੇ ਕੁਝ ਨਹੀਂ ਹੋਇਆ ਤੁਸੀਂ ਕੀ ਮੰਗ ਕਰਦੇ ਅਸੀਂ ਮੰਗ ਇਹੋ ਕਰਦੇ ਹਾਂ ਕਿ ਅਸੀਂ ਆਰਾਮ ਨਾਲ ਕੰਮ ਕਰ ਸਕੀਏ ਬਸ ਸਾਨੂੰ ਇਹਨਾਂ ਕੋ ਮਤਲਬ ਇਹ ਮਾਮਲਾ ਸਾਰਾ ਜਿਹੜਾ ਅੱਜ ਦੁਕਾਨਦਾਰਾਂ ਵੱਲ ਜਿਹੜਾ ਧਰਨਾ ਲਾਇਆ ਗਿਆ ਭਧਿਆਨਪੁਰ ਐਕਚੁਅਲੀ ਇਹ ਰਾਤ ਕਰੀਬ ਪੌਣੇ 11 ਦਾ ਇਨਸੀਡੈਂਟ ਆ ਜਿਹਦੇ ਵਿੱਚ ਇੱਕ ਤਾਂ ਦੁਕਾਨ ਦਾ ਸ਼ਟਰ ਆ ਉਹਦੇ ਤੇ ਜਿਹੜਾ ਤਿੰਨ ਰੌਂਡ ਫਾਇਰ ਹੋਏ ਆ ਇੱਕ ਕਿਸੇ ਦਾ ਘਰ ਸੀ ਤੇ ਰਿਆਣਾ ਸਟੋਰ ਆ ਉਹਦੇ ਤੇ ਤਿੰਨ ਰੌਂਡ ਫਾਇਰ ਹੋਏ ਆ ਜੇ ਤੇ ਸਬੰਧੀ ਨੂੰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਨੂੰ ਦੋਨਾਂ ਪਰਸਨਲ ਨੂੰ ਪੁੱਛਿਆ ਗਿਆ ਕਿ ਦੋਨਾਂ ਜਾਣਿਆਂ ਨੂੰ ਕਿ ਤੁਹਾਨੂੰ ਕੋਈ ਰੈਂਸਮ ਕਾਲ ਜਾਂ ਕੋਈ ਉਹੋ ਜੀ ਗਲਤ ਨਹੀਂ ਹੈ ਜਿਨ੍ਹਾਂ ਨੇ ਇਹ ਕਹਿ ਗਿਆ ਇਹੋ ਜੀ ਕੋਈ ਗੱਲਬਾਤ ਵੀ ਸਾਹਮਣੇ ਨਹੀਂ ਆਈ ਜੇ ਸਬੰਧੀ ਅਸੀਂ ਰਾਤ ਦੀਆਂ ਹੀ ਆਪਣੀਆਂ ਟੀਮਾਂ ਮੋਬਿਲਾਈਜ਼ ਕੀਤੀਆਂ ਇਹਦੇ ਸਬੰਧੀ ਜਿੰਨੀ ਵੀ ਸੀਸੀਟੀਵੀ ਹੈ ਉਹ ਖੋਂਗਾਰ ਰਹੇ ਆ ਦੈਨ ਜਲਦੀ ਇਹ ਸਟੇਸ਼ਨ ਨੂੰ ਟਰੈਕ ਕਰ ਲਾਂਗੇ ਜਲਦੀ ਤੋਂ ਜਲਦੀ ਕਾਫੀ ਸਾਡੇ ਐਫਰਟਸ ਚੱਲ ਰਹੇ ਨੇ ਮਤਲਬ ਨੀਅਰ ਬਾਊਟ ਅਸੀਂ ਕਾਫੀ ਲੱਗੇ ਲੱਜੁੱਕੇ ਹੈ ਜੀ ਪਰ ਕਿੰਨੇ ਵਜੇ ਦੀ ਘਟਨਾ ਤੇ ਪਤਾ ਲੱਗਿਆ ਕਿ ਸਾਨੂੰ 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 ਦੋ ਜਣੇ ਸੀ ਮੋਟਰਸਾਈਕਲ ਤੇ ਜਿਹੜੇ ਐਕਚੁਅਲੀ ਸਾਨੂੰ ਜਿਹੜਾ ਟਾਈਮ 11:00 ਵਜੇ ਪਤਾ ਲੱਗਿਆ ਬਟ ਜਿਹੜੀ ਘਟਨਾ ਹੈਗੀ ਹੈ ਇਹ ਹੈਗੀ ਪੌਣੇ 11:00 ਦੇ ਕਰੀਬ ਸਰ ਜਨਾਬ ਇਸ ਵੰਦੀ ਕੋਈ ਮੁਕਦਮਾ ਹੋ ਕੋ ਦਰਜ ਕੀਤਾ ਮੁਕਦਮਾ ਬਿਲਕੁਲ ਜੀ ਇਹਨਾਂ ਨੂੰ ਬਿਆਨ ਕਿਹਾ ਜੀ ਲਿਖਾਓ ਬਿਆਨ ਕਿਹਾ ਪਬ ਐਫ ਆਈ ਆਰ ਅਰਜੀ ਕਰੀਏ ਜੀ ਠੀਕ ਹੈ ਉਹ ਬਿਲਕੁਲ ਜੀ ਇਹਨਾਂ ਨਾਲ ਗੱਲ ਕਰ ਰਹੇ ਆ ਜੀ ਮੈਂ ਜਿਹੜੀ ਵੀ ਇਹਨਾਂ ਦੀ ਕੋਈ ਗੱਲ ਆ ਉਹ ਸ਼ਾਰਟ ਆਊਟ ਕਰਾਵਾਂਗੇ ਜੀ ਵੀਰੇ ਇੱਕ ਕਿੰਨੀ ਜਗ੍ਹਾ ਆ ਜੀ ਇਹ ਦੋ ਜਗ੍ਹਾ ਤੇ ਜੀ ਦੋ ਜਗ੍ਹਾ ਤੇ ਜੀ ਸਰ ਇੱਕ ਆ ਟੀਵੀ ਇੱਕ ਇਹ ਹਾਂਜੀ ਇੱਕ ਟੀਵੀ ਸੈਂਟਰ ਆ ਤੇ ਇੱਕ ਲੱਗੇ ਹੈਗੀ ਆ ਕਰਿਆਨਾ ਸਟੋਰ ਆ ਉਹਦੇ ਘਰ ਦੇ ਗੇਟ ਤੇ ਜੀ ਮਨਦੀਪ ਆ ਉਹਨਾਂ ਜੀ ਜੀ ਮਨਦੀਪ ਦੇ ਜੀ